ਹਾਂਜੀ, ਤੇ ਅਸੀਂ ਇਸ ਵੇਲੇ ਹੈਗੇ ਜੀ ਹੁਸ਼ਿਆਰਪੁਰ ਦੀ ਦੁਸਹਿਰਾ ਗਰਾਊਂਡ ਦੇ ਵਿੱਚ। ਦੁਸਹਿਰਾ ਗਰਾਊਂਡ ਦੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ ਜੀ, ਜਿਹੜੇ ਰਾਵਣ ਰਾਤੀ ਹੀ ਅਜੇ ਗੱਡੇ ਸੀਗੇ ਔਰ ਮੀਂਹ ਬਹੁਤ ਹੀ ਤੇਜ਼, ਬਹੁਤ ਹੀ ਜ਼ਿਆਦਾ ਤੇਜ਼ ਪਿਆ, ਜਿਹਦੇ ਕਰਕੇ ਰਾਵਣ ਖਰਾਬ ਵੀ ਹੋ ਚੁੱਕੇ ਆ ਤੇ ਗਿੱਲੇ ਵੀ ਹੋ ਚੁੱਕੇ ਆ, ਜਿਹਦੇ ਕਰਕੇ ਦੁਸਹਿਰਾ ਇਸ ਵੇਲੇ ਕਾਫੀ ਨੁਕਸਾਨ ਦੇ ਵਿੱਚ ਆ। ਜਿੱਦਾਂ ਹੀ ਸਵੇਰ ਹੋਈ ਤੇ ਬਸ ਇਹੀ ਦੇਖਣ ਨੂੰ ਮਿਲਿਆ ਵੀ ਹੁਸ਼ਿਆਰਪੁਰ ਜਿਹੜਾ ਮੀਂਹ ਤੇਜ਼ ਪੈ ਰਿਹਾ। ਸਾਰਿਆਂ ਦੇ ਦਿਮਾਗ 'ਚ ਪਹਿਲਾਂ ਇਹੀ ਗੱਲ ਆਈ ਵੀ ਦੁਸਹਿਰੇ ਦਾ ਕੀ ਬਣਿਆ ਹੋਊਗਾ, ਤੇ ਉਹੀ ਦੁਸਹਿਰਾ ਦੇਖਣ ਸਭ ਪਹੁੰਚ ਚੁੱਕੇ ਆ ਕਿ ਕਿੰਨਾ ਕੁ ਨੁਕਸਾਨ ਔਰ ਕੀ ਹਾਲਾਤ ਹੈਗੇ ਦੁਸਹਿਰੇ ਦੇ ਮੇਲੇ ਦੇ, ਤੇ ਉਹ ਤੁਹਾਨੂੰ ਅੱਜ ਦਿਖਾ ਰਹੇ ਹਾਂ। ਬਾਕੀ ਵੀਡੀਓ ਦੇ ਵਿੱਚ ਬਣੇ ਰਹੋ, ਤੁਹਾਨੂੰ ਹੋਰ ਵੀ ਝੂਲੇ ਵਾਲੀ ਸਾਈਡ ਵੀ ਜਾ ਕੇ ਦਿਖਾਉਂਦੇ ਆ, ਉਧਰ ਕਿੱਦਾਂ ਦੇ ਹਾਲਾਤ ਹੈਗੇ ਆ, ਸਾਰਾ ਤੁਹਾਨੂੰ ਦਿਖਾਉਂਦੇ ਆ, ਵੀਡੀਓ ਦੇ ਵਿੱਚ ਬਣੇ ਰਹੋ। ਸੋ ਇਹ ਹੈਗਾ ਜੀ ਦੁਸਹਿਰਾ ਗਰਾਊਂਡ। ਦੁਸਹਿਰਾ ਗਰਾਊਂਡ ਦੇ ਵਿੱਚ ਤੁਸੀਂ ਦੇਖ ਸਕਦੇ ਆ ਜੀ, ਬਹੁਤ ਹੀ ਜ਼ਿਆਦਾ ਪਾਣੀ ਵੀ ਇਕੱਠਾ ਹੋ ਗਿਆ ਆ, ਗਰਾਊਂਡ ਸਾਰੀ ਖਰਾਬ ਹੋ ਚੁੱਕੀ ਆ, ਰਾਵਣ ਦੇ ਪੁਤਲੇ ਵੀ ਦੇਖੋ ਖਰਾਬ ਹੋ ਚੁੱਕੇ ਆ, ਕਿਉਂਕਿ ਸਵੇਰ ਤੋਂ ਹੀ ਮੀਂਹ ਬਹੁਤ ਹੀ ਤੇਜ਼ ਲੱਗਿਆ ਹੋਇਆ ਔਰ ਪਾਣੀ ਦੇਖੋ ਗਰਾਊਂਡ ਦੇ ਵਿੱਚ ਸਾਰੇ ਜਗ੍ਹਾ ਪਾਣੀ ਹੀ ਪਾਣੀ ਹੋ ਚੁੱਕਿਆ, ਜਿਹਦੇ ਕਰਕੇ ਹੁਣ ਦੁਸਹਿਰੇ ਦੇ ਜਿਹੜੇ ਹਾਲਾਤ ਕਾਫੀ ਜ਼ਿਆਦਾ ਖਰਾਬ ਹੋ ਗਏ ਆ, ਕਿਉਂਕਿ ਇੱਥੇ ਹੀ ਰਾਮਲੀਲਾ ਵੀ ਅੱਜ ਹੋਣੀ ਸੀਗੀ। ਅੱਜ ਦੁਸਹਿਰੇ ਦਾ ਮੇਨ ਜਿਹੜਾ ਦਿਨ ਹੁੰਦਾ, ਉਹਦੇ ਵਿੱਚ ਕਾਫੀ ਜ਼ਿਆਦਾ ਰਾਮਲੀਲਾ ਵੀ ਹੁੰਦੀ ਆ ਤੇ ਗਰਾਊਂਡ ਉਹਦੇ ਲਈ ਸਾਨੂੰ ਸਾਫ਼ ਚਾਹੀਦੀ ਹੁੰਦੀ, ਪਰ ਗਰਾਊਂਡ ਦੇ ਵਿੱਚ ਪਾਣੀ ਜਿਹੜਾ ਭਰ ਚੁੱਕਿਆ। ਤੇ ਜਿਹੜੀ ਕਿ ਝੂਲਿਆਂ ਵਾਲੀ ਸਾਈਡ ਵੀ ਕਾਫੀ ਪਾਣੀ ਆ ਗਿਆ ਹੋਇਆ, ਉਧਰ ਵੀ ਜਾ ਕੇ ਦਿਖਾਉਂਦੇ ਹਾਂ। ਪਹਿਲਾਂ ਤੁਹਾਨੂੰ ਇੱਧਰਲਾ ਦਿਖਾ ਦਈਏ। ਉਹ ਦੇਖੋ, ਜਿੱਥੇ ਰਾਮਲੀਲਾ ਹੁੰਦੀ, ਜਿੱਥੇ ਸਟੇਜ ਬਣਦੀ ਹੈ, ਉਧਰ ਵੀ ਬਹੁਤ ਜ਼ਿਆਦਾ ਪਾਣੀ ਆ ਤੇ ਝੂਲਿਆਂ ਵਾਲੀ ਸਾਈਡ ਵੀ ਕਾਫੀ ਜ਼ਿਆਦਾ ਪਾਣੀ ਚਲਾ ਗਿਆ ਹੋਇਆ, ਦੁਕਾਨਾਂ ਦੇ ਵਿੱਚ ਵੀ ਪਾਣੀ ਜਿਹੜਾ ਜਾ ਚੁੱਕਿਆ ਆ। ਤੇ ਬਾਕੀ ਦੇਖਦੇ ਹਾਂ ਅੱਗੇ ਆ ਕੇ ਕੀ ਹਾਲਾਤ ਹੈਗੇ ਆ, ਉਧਰਲੀ ਸਾਈਡ ਵੀ ਜਾਵਾਂਗੇ। ਤੇ ਇੱਧਰੋਂ ਦੀ ਤੁਹਾਨੂੰ ਇੱਕ ਹੋਰ ਜਿਹੜਾ ਵਿਊ ਦੇਣ ਦੀ ਕੋਸ਼ਿਸ਼ ਕੀਤੀ ਆ। ਦੇਖੋ ਸਾਈਡ ਤੋਂ ਕਿੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਆ ਰਾਵਣ ਦਾ ਪੁਤਲਾ। ਹਜੇ ਰਾਤੀ ਹੀ ਇਹਦੇ ਨੂੰ ਖੜੇ ਕਰਨ ਦਾ ਜਿਹੜਾ ਕੰਮ ਚੱਲਦਾ ਪਿਆ ਸੀਗਾ ਔਰ ਜਿੱਦਾਂ ਹੀ ਸਵੇਰ ਹੁੰਦੀ ਆ ਤਾਂ ਪਤਾ ਲੱਗਦਾ ਵੀ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਤੇ ਸਿੱਧੇ ਹੀ ਤੁਹਾਨੂੰ ਦੁਸਹਿਰੇ ਦੀ ਗਰਾਊਂਡ ਦੀ ਕਵਰੇਜ ਜਿਹੜੀ ਆ ਉਹ ਕੀਤੀ ਜਾ ਰਹੀ ਆ, ਕਿਉਂਕਿ ਸਾਰੇ ਦੇ ਮਨ ਵਿੱਚ ਇਹੀ ਗੱਲ ਸੀਗੀ ਕਿ ਦੁਸਹਿਰੇ ਦਾ ਕੀ ਹਾਲਾਤ ਹੋਊਗੇ। ਤੇ ਹੁਣ ਤੁਸੀਂ ਦੇਖ ਸਕਦੇ ਆ, ਇਹ ਹੈਗੇ ਝੂਲਿਆਂ ਵਾਲੀ ਸਾਈਡ ਔਰ ਪਾਣੀ ਦੇਖੋ ਥੱਲੇ ਦੀ ਜਿਹੜਾ ਉੱਪਰੋਂ ਦੀ ਆ ਰਿਹਾ ਤੇ ਪਾਣੀ ਜਿਹੜਾ ਹੁਣ ਗਰਾਊਂਡ ਵੱਲ ਦੀ ਜਾ ਰਿਹਾ ਅੰਦਰ ਨੂੰ।
ਹੁਣ ਹੈਗੇ ਜੀ ਝੂਲਿਆਂ ਵਾਲੀ ਸਾਈਡ।
ਆਹ ਦੇਖ ਸਕਦੇ ਹੋ ਤੁਸੀਂ, ਇਹ ਸਾਰਾ ਪਾਣੀ ਹੁਣ ਝੂਲਿਆਂ ਵਾਲੀ ਸਾਈਡ ਹੀ ਜਾ ਕੇ ਇਕੱਠਾ ਹੋਣਾ ਆ। ਤੇ ਅੰਦਰ ਵੀ ਦੇਖੋ, ਅੰਦਰ ਤਾਂ ਹੁਣ ਨਹੀਂ ਜਾਵਾਂਗੇ ਕਿਉਂਕਿ ਪਾਣੀ ਦੇ ਜਾਣ ਦੇ ਰਸਤਾ ਜਿਹੜਾ ਬਹੁਤ ਜ਼ਿਆਦਾ ਖਰਾਬ ਆ। ਤੁਹਾਨੂੰ ਇੱਧਰੋਂ ਦੀ ਦਿਖਾ ਰਹੇ ਆ ਓਵਰਵਿਊ। ਆਹ ਦੇਖੋ ਜੀ ਇੱਧਰੋਂ ਵੀ। ਸੋ ਸਾਰੀਆਂ ਦੁਕਾਨਾਂ ਵੀ ਖਰਾਬ ਹੋ ਰਹੀਆਂ ਔਰ ਮੀਂਹ ਦੁਬਾਰਾ ਹਜੇ ਵੀ ਲੱਗਾ ਹੀ ਪਿਆ ਆ, ਮੀਂਹ ਦੁਬਾਰਾ ਤੇਜ਼ ਹੋ ਗਿਆ ਆ। ਤੇ ਬਾਕੀ ਤੁਹਾਨੂੰ ਉਧਰਲੀ ਸਾਈਡ ਵੀ ਜਾ ਕੇ ਦਿਖਾਉਂਦੇ ਆ। ਸੋ ਹੈਗਾ ਜੀ ਇਸ ਵੇਲੇ ਦੁਸਹਿਰਾ ਗਰਾਊਂਡ ਦਾ ਏਰੀਆ ਔਰ ਹਾਲਾਤ ਮੀਂਹ ਦੇ ਨਾਲ ਬਣੇ ਪਏ। ਗਰਾਊਂਡ 'ਚ ਵੀ ਪਾਣੀ ਪਾਣੀ ਹੋ ਗਿਆ ਆ, ਬੱਦਲ ਵੀ ਗਰਜ ਰਿਹਾ, ਨਾਲੋਂ ਨਾਲ ਮੀਂਹ ਵੀ ਪੈ ਰਿਹਾ ਆ। ਬਾਕੀ ਦੇਖਦੇ ਆ ਅੱਗੇ ਤੱਕ ਜਾ ਹੁੰਦਾ ਜਾਂ ਨਹੀਂ, ਜਗ੍ਹਾ ਹੈ ਤਾਂ ਹੈ ਨਹੀਂ ਵੈਸੇ ਜਾਣ ਵਾਲੀ ਅੱਗੇ ਨੂੰ।
ਮੀਂਹ ਦੇ ਕਰਕੇ ਜਿਹੜਾ ਰਾਵਣ ਗਿੱਲਾ ਵੀ ਹੋ ਚੁੱਕਾ ਤੇ ਖਰਾਬ ਵੀ ਹੋ ਚੁੱਕਾ। ਸੋ ਅੱਜ ਦਾ ਦੁਸਹਿਰਾ ਜਿਹੜਾ ਆ, ਮੀਂਹ ਦੇ ਕਰਕੇ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ। ਮੀਂਹ ਹਜੇ ਵੀ ਲੱਗਾ ਹੀ ਹੋਇਆ ਆ। ਸਭ ਕਵਰੇਜ ਕਰ ਰਹੇ ਨਾਲ ਨਾਲ। ਇਹ ਆ ਜੀ ਕੁਦਰਤ, ਇਹਨੂੰ ਕਹਿੰਦੇ ਆ ਕੁਦਰਤ। ਕੁਦਰਤ ਆਪਣਾ ਜ਼ੋਰ ਦਿਖਾਉਂਦੀ ਹੋਈ। ਤੇ ਬਾਕੀ ਇੱਧਰ ਰਾਮਲੀਲਾ ਜਿੱਥੇ ਹੁੰਦੀ ਆ, ਉਹ ਵੀ ਸਾਰਾ ਸਮਾਨ ਜਿਹੜਾ ਖਰਾਬ ਹੋ ਰਿਹਾ, ਸਟੇਜ ਸਾਰੀ ਖਰਾਬ ਹੋ ਰਹੀ ਪਾਣੀ ਦੇ ਨਾਲ, ਮੀਂਹ ਦੇ ਨਾਲ। ਤੇ ਬਾਕੀ ਇਹਨੂੰ ਹੋਰ ਪੱਕਾ ਕੀਤਾ ਜਾ ਰਿਹਾ ਤਾਂ ਕਿ ਇਹ ਡਿੱਗ ਨਾ ਜਾਵੇ, ਕਿਉਂਕਿ ਟੇਢੇ ਵੀ ਹੋ ਗਏ ਹੋ ਆ। ਮੀਂਹ ਬਹੁਤ ਜ਼ਿਆਦਾ ਤੇਜ਼ ਪਿਆ, ਹਜੇ ਵੀ ਲੱਗਾ ਹੀ ਹੋਇਆ ਹੈ ਮੀਂਹ। ਤੇ ਬਾਕੀ ਚਲੋ ਦੂਸਰੀ ਸਾਈਡ ਵੀ ਦਿਖਾਉਂਦੇ ਆ। ਇੱਧਰ ਵੀ ਜਿਹੜੀ ਗਰਾਊਂਡ ਆ, ਸਾਰੇ ਪਾਣੀ ਭਰ ਚੁੱਕਾ ਆ। ਉਹ ਜਿੱਥੇ ਰਾਵਣ ਨੇ ਬੈਠਣਾ, ਰਾਵਣ ਦੀ ਸਟੇਜ, ਉਹ ਵੀ ਪਾਣੀ ਦੇ ਗੱਭੇ ਇਸ ਵੇਲੇ ਹੋ ਗਈ ਹੋਈ ਆ ਸਾਰੀ।